ਵੀ ਅਸੀਂ 200 ਰੁਪਏ ਪਿੱਛੇ ਇੱਕ ਮਾਸੂਮ ਬੱਚਿਆਂ ਦਾ ਬਾਪ ਦਾ ਕਤਲ ਕਰਦੇ ਹਾਂ ਸਾਨੂੰ ਜੀ ਬਾਹਰ ਤੱਕ ਬਹੁਤ ਡਰਾ ਜਿਵੇਂ ਬੱਚਾ ਨਹੀਂ ਤੋਰ ਸਕਦੀ ਬੇਟੀ ਵੀ ਨਹੀਂ ਤੋਰ ਸਕਦੀ ਤੁਸੀਂ ਪੈਸੇ ਲੈ ਕੇ ਰਾਜੀਨਾਮਾ ਕਰੋ ਪ੍ਰੈਸ਼ਰ ਵੀ ਪਾ ਰਹੇ ਆ ਧਾਬਾ ਵੀ ਦੇ ਰਹੇ ਆ ਇਹ ਪਰਿਵਾਰ ਦੀ ਸੁਰੱਖਿਆ ਕੀਤੀ ਜਾਵੇ ਇਹਨਾਂ ਨੂੰ ਬੰਨ ਦੀ ਸਪੋਰਟ ਦਿੱਤੀ ਜਾਵੇ 2.5 ਮਹੀਨੇ ਪਹਿਲਾਂ ਬਰਨਾਲਾ ਦੇ ਪੁਲਿਸ ਕਰਮਚਾਰੀ ਦਰਸ਼ਨ ਸਿੰਘ ਦੀ ਮੌਤ ਹੋ ਗਈ ਸੀ ਜਿੱਦੇ ਚਲਦਿਆ ਕਬੱਡੀ ਖਿਡਾਰੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਡਿਊਟੀ ਦੌਰਾਨ ਪੁਲਿਸ ਕਰਮਚਾਰੀ ਦਰਸ਼ਨ ਸਿੰਘ ਦੀ ਕੁੱਟਮਾਰ ਕਰਨ ਅਤੇ ਹੱਤਿਆ ਦੇ આરોਪ ਲੱਗੇ ਇਸ ਬੰਦੇ ਵਿੱਚ ਬਰਨਾਲਾ ਪੁਲਿਸ ਪ੍ਰਸ਼ਾਸਨ ਨੇ ਪੀੜਤ ਪਰਿਵਾਰ ਦਾ ਪੂਰ ਜ਼ੋਰ ਸਮਰਥਨ ਕੀਤਾ ਅਤੇ ਤੁਰੰਤ આરોપીਆਂ ਖਿਲਾਫ ਮਾਮਲਾ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਵੱਲੋਂ ਦਿੱਤੇ ਗਏ ਸਹਿਯੋਗ ਦੇ ਲਈ ਐਸਐਸਪੀ ਬਰਨਾਲਾ ਸਮੇਤ ਪੂਰੀ ਬਰਨਾਲਾ ਪੁਲਿਸ ਟੀਮ ਦਾ ਧੰਨਵਾਦ ਕੀਤਾ ਪਰ ਮਾਮਲਾ ਹੁਣੇ ਪੱਖਿਆ ਕਿ ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਕਬੱਡੀ ਖਿਡਾਰੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੀੜਤ ਪਰਿਵਾਰ ਤੇ ਇਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਉਹ ਪੈਸੇ ਲੈ ਕੇ ਸਮਝੌਤਾ ਕਰ ਲੇ ਤੇ ਪੀੜਤ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਕੁਝ ਲੋਕ ਹਥਿਆਰਾਂ ਦੇ ਬਲ ਤੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਤੇ ਕੇਸ ਰੱਦ ਕਰਨ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਿਸ ਦਿਨ ਚੱਲਦੇ ਆ ਪੀੜਤ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਡੀਸੀ ਦਫ਼ਤਰ ਦੇ ਅੱਗੇ ਰੋਜ਼ ਪ੍ਰਦਰਸ਼ਨ ਕੀਤਾ ਗਿਆ ਸੋ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਸਾਬਕਾ ਡੀਐਸਪੀ ਸਮੇਤ ਪੰਜਾਬ ਪੁਲਿਸ ਮੁਲਾਜ਼ਮ ਵੈਲਫੇਅਰ ਐਸੋਸੀਏਸ਼ਨ ਦੇ ਨੁਮਾਇੰਦੇ ਪਹੁੰਚੇ ਸੋ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਪੀੜਤ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ ਆਓ ਸੁਣਦੇ ਹਾਂ ਆ ਮੇਰੇ ਬੇਟਾ ਨੇ ਜੀ ਆ ਮੇਰੀ ਬੇਟੀ ਨੇ ਜੀ ਖਰਿਆਰੀਆਂ ਦੇ ਪਰਿਵਾਰ ਸਾਡੇ ਘਰ ਆਉਣ ਲੱਗ ਪਏ ਜੀ ਮੇਰੇ ਰਿਸ਼ਤੇਦਾਰਾਂ ਦੇ ਵੀ ਆਉਣ ਲੱਗ ਪਏ ਜੀ ਘਰ ਕਹਿੰਦੇ ਨੇ ਸਭ ਤੋਂ ਪੈਸਾ ਲੈ ਲੋ ਰਾਜੀ ਬੰਦਾ ਕਰ ਲੋ ਜੀ ਸਾਨੂੰ ਇਸ ਗੱਲ ਦਾ ਬਹੁਤ ਡਰ ਆ ਜੀ ਤੇ ਦੇਖੋ ਜੀ ਉਹ ਸਾਡੇ ਕੰਨੀ ਹੁਣ ਪੈਸਾ ਝੋਖਦੇ ਨੇ ਜਦੋਂ ਜੀ ਉਹਨਾਂ ਨੇ ਕਤਲ ਕੀਤਾ ਸੀ ਉਦੋਂ ਉਹਨਾਂ ਨੇ ਇਹ ਗੱਲ ਸੋਚਣੀ ਸੀ ਵੀ ਅਸੀਂ 200 ਰੁਪਏ ਪਿੱਛੇ ਇੱਕ ਮਾਸੂਮ ਬੱਚਿਆਂ ਦਾ ਬਾਪ ਦਾ ਕਤਲ ਕਰਦੇ ਹਾਂ ਅੱਜ ਉਹ ਸਾਡੇ ਪੈਰਾਂ ਦੇ ਵਿੱਚ 50 50 ਲੱਖ ਰੁਪਈਆ ਕਰੋੜ ਕਰੋੜ ਲੱਖ ਰੁਪਇਆ ਸਾਡੇ ਪੈਰਾਂ ਤੋਂ ਸਿੱਟਦੇ ਨੇ ਉਹਦੇ 200 ਰੁਪਏ ਪਿੱਛੇ ਸਾਡੇ ਬੱਚਿਆਂ ਦਾ ਮਾਸੂਮਾ ਦਾ ਬਾਪ ਐਸ ਟਾਈਮ ਅਸੀਂ ਰੋਲਿੰਦਾ ਦੇ ਵਿੱਚ ਰੋਲਤੇ ਹੋ ਉਹ ਉਹ ਲੋਨਾਂ ਨੇ ਕਿਉਂ ਨਹੀਂ ਇਹ ਗੱਲ ਸੋਚ-ਸੋਚੀ ਅੱਜ ਸਾਡੇ ਪੈਰਾਂ ਦੇ ਵਿੱਚ ਪੈਸੇ ਉਹ ਪੁਲਿਸ ਦੇ ਖਿਲਾਫ ਵੀ ਜਾਂਦੇ ਨੇ ਪੈਸੇ ਧਾਰਨੇ ਲਾਉਂਦੇ ਨੇ ਵੀ ਉਹਨਾਂ ਦੇ ਬੱਚਿਆਂ ਨੂੰ ਉਹ ਕਰੋ ਸਾਨੂੰ ਜੀ ਬਾਹਰ ਤੱਕ ਬਹੁਤ ਡਾਰਾ ਜਿਵੇਂ ਬੱਚਾ ਨਹੀਂ ਤੋਰ ਸਕਦੀ ਬੇਟੀ ਵੀ ਨਹੀਂ ਤੋਰ ਸਕਦੀ ਵੀ ਇਸ ਦਰਦ ਦੇ ਮਾਰੇ ਅਸੀਂ ਬਾਹਰ ਨਿਕਲ ਨਹੀਂ ਸਕਦੇ ਮੈਂ ਅਸੀਂ ਜਿਹੜਾ ਹੈ ਕਬੱਡੀ ਖਿਡਾਰੀਆਂ ਦੇ ਹੱਕ 'ਚ ਨਹੀਂ ਆਏ ਉਹਨਾਂ ਦੇ ਵਰ ਖਲਾਫ ਪਾਏ ਆ ਕਿਉਂਕਿ ਇਹ ਪਰਿਵਾਰ ਤੇ ਪ੍ਰੈਸ਼ਰ ਪਾ ਰਹੇ ਆ ਜਿਹਨਾਂ ਦਾ ਸ਼ਹੀਦ ਦਰਸ਼ਨ ਸਿੰਘ ਦੇ ਪਰਿਵਾਰ ਤੇ ਪ੍ਰੈਸ਼ਰ ਪਾ ਰਹੇ ਆ ਤੁਸੀਂ ਪੈਸੇ ਲੈ ਕੇ ਰਾਜੀਨਾਮਾ ਕਰੋ ਪ੍ਰੈਸ਼ਰ ਵੀ ਪਾ ਰਹੇ ਆ ਦੱਬਾ ਵੀ ਦੇ ਰਹੇ ਆ ਬਾਕੀ ਇਹਨਾਂ ਨੂੰ ਘੂਰ ਵੀ ਰਹੇ ਆ ਡਰਾ ਵੀ ਰਹੇ ਆ ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹ ਪਰਿਵਾਰ ਦੀ ਸੁਰੱਖਿਆ ਕੀਤੀ ਜਾਵੇ ਇਹਨਾਂ ਨੂੰ ਵੱਣ ਦੀ ਸਕਿਉਰਟੀ ਦਿੱਤੀ ਜਾਵੇ ਅਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਜਾਵੇ ਤਾਂ ਕਿ ਦੂਸਰੇ ਪੁਲਿਸ ਮੁਲਾਜ਼ਮਾਂ ਨੂੰ ਵੀ ਹੌਸਲਾ ਬੱਦੇ ਜੇਕਰ ਮਤਲਬ ਇਹ ਜੋ ਆਉਂਦੀਆਂ ਚਾਲਾਂ ਚੱਲਦੇ ਆ ਖਿੜਿਆਰੀ ਜਾਂ ਕਹਿੰਦੇ ਆ ਧਾਰਨੇ ਲਵਾ ਕੇ ਅਸੀਂ ਧਾਰਾ ਬਦਲਦੀਏ ਜਾਂ ਮਤਲਬ ਇਹਨਾਂ ਦੇ ਪਰਿਵਾਰ ਨੂੰ ਹਰਾਨ ਕਰੀਏ ਜਾਂ ਪੈਸਿਆਂ ਦਾ ਲਾਲਚ ਦੇ ਕੇ ਰਾਜੀਨਾਮਾ ਕਰਾਈਏ ਉਹ ਨਾ ਕਰ ਸਕਣ ਉਦਰੇ ਦੂਜੇ ਪਾਸੇ ਮ੍ਰਿਤਕ ਪੁਲਿਸ ਕਰਮਚਾਰੀ ਦੇ ਪਰਿਵਾਰਿਕ ਮੈਂਬਰਾਂ ਦੇ ਹੱਕ 'ਚ ਪਹੁੰਚੇ ਸਾਬਕਾ ਡੀਐਸਪੀ ਰਜਿੰਦਰਪਾਲ ਸਿੰਘ ਅਤੇ ਹੋਰ ਨਾਂ ਦਾ ਕੀ ਕੁਝ ਕਹਿਣਾ ਹੈ ਆਓ ਸੁਣਦੇ ਹਾਂ ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ ਸਾਬਕਾ ਡੀਐਸਪੀ ਐਡਵੋਕੇਟ ਸੂਬਾ ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ ਸੋਪਰਾਓ ਤੁਸੀਂ ਮੈਨੂੰ ਕੁਐਸਚਨ ਕੀਤਾ ਕਿ ਅੱਜ ਮੈਂ ਆਪਣੀ ਐਸੋਸੀਏਸ਼ਨ ਨਾਲ ਇੱਥੇ ਕਿਵੇਂ ਆਇਆ ਤੁਸੀਂ ਦੇਖ ਰਹੇ ਹੋ ਬਹੁਤ ਵੱਡੀ ਗਿਣਤੀ ਵਿੱਚ ਬਰਨਾਲੇ ਦੇ ਪੰਜਾਬ ਦੇ ਇਨਸਾਫ ਪਸੰਦ ਲੋਕ ਇੱਥੇ ਇਕੱਠੇ ਹੋਏ ਨੇ ਸਮਾਜਿਕ ਸੰਸਥਾਵਾਂ ਧਾਰਮਿਕ ਸੰਸਥਾਵਾਂ ਪੁਲਿਸ ਦੀਆਂ ਸੰਸਥਾਵਾਂ ਦੇ ਸਾਰੇ ਮੈਂਬਰ ਸਹਿਬਾਨ ਅਹੁਦੇਦਾਰ ਸਹਿਬਾਨ ਆਏ ਨੇ ਮੈਂ ਵੀ ਆਪਣੀ ਟੀਮ ਦੇ ਨਾਲ ਸਾਡੇ ਮੋਗਾ ਦੀ ਟੀਮ ਬਰਨਾਲੇ ਦੀ ਟੀਮ ਜਗਰਾਉਂ ਦੀ ਟੀਮ ਚੰਡੀਗੜ੍ਹ ਦੀ ਟੀਮ ਪਟਿਆਲੇ ਟੀਮ ਸੰਗਰੂਰ ਦੀ ਟੀਮ ਬਠਿੰਡੇ ਦੀ ਟੀਮ ਨਾਲ ਇੱਥੇ ਆਇਆ ਜਿਹੜਾ ਸਾਡੇ ਨੋਟਿਸ ਚ ਆਈ ਹੈ ਗੱਲ ਤੁਹਾਨੂੰ ਜਿਵੇਂ ਪਤਾ ਹੈ ਕਿ ਕਰੀਬ 2.5 ਦਿਨ 2.5 ਮਹੀਨੇ ਪਹਿਲਾਂ ਸਰਦਾਰ ਦਰਸ਼ਨ ਸਿੰਘ ਹੈੱਡ ਕਨਸਟੇਬਲ ਦਾ ਮਰਡਰ ਔਨ ਡਿਊਟੀ ਬਾਹਰ ਅਰਦੀ ਕੋਈ ਸ਼ਰਾਬੀ ਕਬੱਡੀ ਖਾਰੀਆਂ ਨੇ ਕੁੱਟ-ਕੁੱਟ ਕੇ ਉਹਨਾਂ ਦਾ ਕਤਲ ਕਰਤਾ ਸੀ ਮਾਰਤਾ ਸੀ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਮੈਂ ਐਸਐਸਪੀ ਸਾਹਿਬ ਬਰਨਾਲਾ ਨੂੰ ਤੇ ਉਹਨਾਂ ਦੀ ਟੀਮ ਨੂੰ ਵਧਾਈ ਦੇਣਾ ਚਾਹਨਾ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹਨਾ ਕਿ ਉਹਨਾਂ ਨੇ ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ ਸੀ ਸਖਤ ਕਾਰਵਾਈ ਕੀਤੀ ਮੋਲਦਵਾ ਨੂੰ ਫੜਕੇ ਜੇਲ੍ਹ ਤੇ ਭੇਜਿਆ ਔਰ ਉਹ ਐਸਟੀਐਮ ਜੇਲ੍ਹ ਤੇ ਬੰਦ ਨੇ ਚਲਾਨ ਵੀ ਜਿਹੜਾ ਅਦਾਲਤ ਤੇ ਜਾ ਚੁੱਕਿਆ ਉਹ ਸਾਡੇ ਨੋਟਿਸ 'ਚ ਆਇਆ ਹੈ ਕਿ ਕੁਝ شرارتی ਧਿਰਾਂ ਕਾਤਲਾਂ ਤੋਂ ਪੈਸੇ ਲੈ ਕੇ ਇੱਕ ਨਵਾਂ ਨਰੇਟਰ ਸਿਰਜਣ ਜਾ ਰਹੀਆਂ ਨੇ ਤੇ ਔਰ ਉਹ ਧਰਨੇ ਮਜਾਰੇ ਕਰਕੇ ਇਸ ਕੇਸ ਨੂੰ ਹਸ਼ਪ ਕਰਨਾ ਚਾਹੁੰਦੇ ਆ ਨੇ ਪੰਜਾਬ ਪੁਲਿਸ ਤੇ ਦਬਾਅ ਪਾ ਕੇ ਸਰਕਾਰ ਤੇ ਦਬਾਅ ਪਾ ਕੇ ਇਸ ਕੇਸ ਨੂੰ ਇਸ ਕਤਲ ਕੇਸ ਨੂੰ ਦੋਸ਼ੀਆਂ ਦੇ ਹੱਕ ਦੇ ਵਿੱਚ ਕਾਤਲਾਂ ਦੇ ਹੱਕ ਦੇ ਵਿੱਚ ਗੁਰਦਬੁਰਦ ਕਰਨਾ ਚਾਹੁੰਦੀਆਂ ਨੇ ਔਰ ਇਹ ਵੀ ਪਤਾ ਲੱਗਿਆ ਕਿ ਬਹੁਤ ਵੱਡੀ ਅਮਾਉਂਟ ਉਹ ਖਾਤੀ ਲੀਡਰਾਂ ਨੇ ਲੈ ਲਈ ਹੈ ਤੇ ਕੱਲ ਤੋਂ ਉਹ ਆਪਣੇ ਧਰਨੇ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਨੇ ਉਸ ਗੱਲ ਨੂੰ ਪੰਜਾਬ ਪੁਲਿਸ ਨੂੰ ਦੱਤਣ ਵਾਸਤੇ ਬਰਨਾਰੇ ਦੇ ਇਨਸਾਫ ਲੋਕਾਂ ਨੂੰ ਦੱਸਣ ਵਾਸਤੇ ਕਿ ਭਰਾਓ ਹੁਣ ਦੋ ਤਰ੍ਹਾਂ ਦੀ ਲੜਾਈ ਕੋਰਟ ਤੋਂ ਪਹਿਲਾਂ ਸੜਕਾਂ ਤੇ ਹੋਣ ਜਾ ਰਹੀ ਹੈ ਇੱਕ ਪਾਸੇ ਕਾਤਲ ਤੇ ਰਹਿ ਔਰ ਇੱਕ ਪਾਸੇ ਮਜ਼ਲੂਮ ਬੱਚੇ ਨੇ ਜਿਨ੍ਹਾਂ ਦੇ ਪਿਤਾ ਦਾ ਸਾਯਾ ਇਹਨਾਂ ਕਾਤਲਾਂ ਨੇ ਖੋ ਰਿਆ ਇਹ ਮੈਂ ਇਹਨਾਂ ਨੂੰ ਵੱਡੀ ਖਿਡਾਰੀ ਕਹੂੰਗਾ ਹੀ ਨਹੀਂ ਕਿਉਂਕਿ ਇਹਨਾਂ ਤੇ ਖੇਡ ਦੀ ਭਾਵਨਾ ਹੈ ਨਹੀਂ ਇਸ ਸਿਰੇ ਦੇ ਸ਼ਰਾਬੀ ਨਸ਼ੇੜੀ ਬੰਦੇ ਨੇ ਜਿਨ੍ਹਾਂ ਨੇ ਸਾਡਾ ਇੱਕ ਹੌਲਦਾਰ ਦਰਸ਼ਨ ਸਿੰਘ ਬਾਹ ਵਰਦੀ ਔਨ ਡਿਊਟੀ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਰਿਟਾਇਰਡ ਸਹੰਦਾਰ ਇਹ ਵੇਖੋ ਜਿਹੜਾ ਪਿੱਛੇ ਕਾਂਡੇ ਵਾਪਰਿਆ ਹੌਲਦਾਰ ਵਰਸ਼ਨ ਸਿੰਘ ਉੱਥੇ ਇੱਕ ਡਿਊਟੀ ਕਰਦੇ ਹੋਏ ਇਹਨਾਂ ਲੋਕਾਂ ਨੇ ਜਿਹੜੇ ਸ਼ਰਾਬ ਪੀ ਰਹੇ ਸੀ ਉੱਥੇ ਖਿਡਾਰੀ ਸੀ ਇਹ ਆਪਦੇ ਆਪ ਨੂੰ ਦੱਸਦੇ ਆ ਤੇ ਇਹਨਾਂ ਨੇ ਜੋ ਉੱਥੇ ਕੁੱਟਮਾਰ ਕੀਤੀ ਉੱਥੇ ਦਰਸ਼ਨ ਸਿੰਘ ਦੀ ਮੌਤ ਹੋਈ ਉਹਦੇ ਸਬੰਧ ਦੇ ਵਿੱਚ ਜਿਹੜਾ ਪੁਲਿਸ ਦੀ ਜਿਹੜੀ ਕਾਰਵਾਈ ਤੋਂ ਅਸੀਂ ਸਾਰੀਆਂ ਜੱਥੇਬੰਦੀਆਂ ਪਹਿਲੇ ਦਿਨ ਤੋਂ ਇੰਤੈਸਿ ਪਰਿਵਾਰ ਨਾਲ ਅਸੀਂ ਸੰਤੁਸ਼ਟ ਸੀ ਉਹਦਾ ਚਲਾਨ ਆ ਜਿਹੜਾ ਅਦਾਲਤ ਵਿੱਚ ਦਿੱਤਾ ਜਾ ਚੁੱਕਾ ਪਰ ਹੁਣ ਕੁਝ ਜੱਥੇਬੰਦੀਆਂ ਇਹ ਸਾੜ ਦੇ ਵਿੱਚ ਵੀ ਇਹ ਜਿਹੜਾ ਪਰਚਾ ਇਹ ਗਲਤ ਹੋਇਆ ਜਾਂ ਕੁਝ ਹੋਇਆ ਉਹ ਕਾਨੂੰਨੀ ਮੈਟਰ ਹੈ ਅਦਾਲਤ ਵਿੱਚ ਜਾਣ ਆ ਉਹਦੇ ਸਬੂਤ ਰੱਖਣ ਉਸ ਤੋਂ ਬਰੀ ਹੁੰਦੇ ਆ ਸਾਨੂੰ ਕੋਈ ਇਤਰਾਜ਼ ਨਹੀਂ ਪਰਿਵਾਰ ਨੂੰ ਦਬਾਇਆ ਜਾ ਰਿਹਾ ਪਹਿਲਾਂ ਰਾਜੀ ਨਾਮੇ ਦੇ ਨਾਂ ਤੇ ਦਬਾਇਆ ਗਿਆ ਹੁਣ ਪ੍ਰੈਸ਼ਰ ਧਰਨਾ ਦੇ ਕੇ ਜਿਹੜਾ ਪ੍ਰਸ਼ਾਸਨ ਦੇ ਉੱਤੇ ਦਬਾਅ ਪਾ ਰਹੇ ਆ ਜੋ ਕਿ ਹਰ ਕਿਸ ਹਰ ਕਿਸ ਬਰਦਾਸ਼ਤ ਨਹੀਂ ਕਰਾਂਗੇ ਹਰ ਲੜਾਈ ਆ ਜਿਹੜੀ ਕਿਉਂਕਿ ਕਤਲ ਹੋਇਆ ਇੱਕ ਪੁਲਿਸ ਅਫਸਰ ਦਾ ਕਤਲ ਹੋਇਆ ਕਿ ਬੇਗਨਾਹ ਪੁਲਿਸ ਅਫਸਰ ਦਾ ਔਨ ਡਿਊਟੀ ਕਤਲ ਹੋਇਆ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਨਹੀਂ ਤਾਂ ਪੁਲਿਸ ਦਾ ਮਰਾਹ ਟੁੱਟੂਗਾ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੇ ਅਨਸਰ ਆ ਜਿਹੜੇ ਫਿਰ ਕਰ ਚੁੱਕਣਗੇ ਤੇ ਸ਼ਰੀਫ ਆਦਮੀ ਤੇ ਇਨਸਾਫ ਸੰਤ ਸ਼ਰੀ ਕਿੱਥੇ ਜਾਊਗਾ ਇਹ ਬਹੁਤ ਵੱਡਾ ਸਵਾਲ ਚੜ੍ਹਦੀ ਕਲਾ ਟਾਈਮ ਟੀਵੀ ਲਈ ਬਰਨਾਲਾ ਤੋਂ ਚਮਕੌਰ ਸਿੰਘ ਦੀ ਖਾਸ ਰਿਪੋਰਟ